ਸਲੋਕ ਮਹਲਾ 3 ਤੀਜਾ ਊਨਵ ਊਨਵ ਆਇਆ ਅਵਰ ਕਰੇਂਦਾ ਵਨ ਕਿਆ ਜਾਣਾ ਤਿਸ ਸਾਹਸਿਉ ਕੇਵ ਰਹਿਸੀ ਰੰਗ ਰੰਗ ਰਹਿਆ ਤਿਨ ਕਾਮਣੀ ਜਿਨ ਮਨ ਭਉ ਭਾਉ ਹੋਏ ਨਾਨਕ ਭੈ ਭਾਏ ਬਾਹਰੀ ਤਿਨ ਤਨ ਸੁਖ ਨਾ ਹੋਏ ਮਹਲਾ 3 ਤੀਜਾ ਊਨਵ ਊਨਵ ਆਇਆ వర్సੈ నీర్ నిపంగ్ नानक దుఖ లాగా తిన కామణి जिन कंतै सिउ मन भंग पौड़ी दोए तरफा उपाए इक ਵਰਤਿਆ বেদ ਬਾਣੀ ਵਰਤਾਏ ਅੰਦਰਵਾਦ ਘੱਤਿਆ ਪਰਵਿਰਤ ਨਿਰਵਿਰਤ ਹਾਟਾਂ ਦੋਹਾਂ ਵਿੱਚ ਧਰਮ ਫਿਰੈ ਰਹਿ ਬਾਰਿਆ ਮਨ ਮੁਖ ਕੱਚੇ ಕೂੜਿਆਰ ਤਿੰਨੀ નિਛੋ ਦਰਗਾਹ ਹਾਰਿਆ ਗੁਰਮਤੀ ਸ਼ਬਦ ਸੂਰ ਹੈ ਕਾਮ ਕ੍ਰੋਧ ਜਿੰਨੀ ਮਾਰਿਆ ਸੱਚੈ ਅੰਦਰ ਮਹਿਲ ਸ਼ਬਦ ਸਵਾਰਿਆ ਸੇ ਭਗਤ ਤੁਧ ਭਾਮਦੇ ਸੱਚੈ ਨਾਏ ਪਿਆਰਿਆ ਸਤਗੁਰ ਸੇਵਨ ਆਪਣਾ ਤਿਨਾਂ ਵਿਟੋ ਹਉ ਵਾਰਿਆ ਸ਼ਲੋਕ ਮਹੱਲਾ ਤੀਜਾ ਹਉ ਨਵੇਂ ਨਵ ਆਇਆ ਵਰਸੈ ਲਾਈ ਝੜੀ ਨਾਨਕ ਪਾਣਾ ਚੱਲੇ ਕੰਤਕੈ ਸੋਮਾਣੀ ਸਦਾ ਰਲੀ ਮਹੱਲਾ ਤੀਜਾ ਕਿਆ ਉਠ ਉਠ ਦੇਖੋ ਬੱਪਣੇ ਕਿਸ ਮੇਘੈ ਹੱਥ ਕਿਛ ਨਾਹੀ ਜਿਨ ਇਹੋ ਮੇਘ ਪਠਾਇਆ ਕਿਸ ਰਾਖੂ ਮਨ ਮਾਹੇ ਤਿਸਨੂੰ ਮਨ ਵਸਾਏ ਸੀ ਜਾਂ ਕੋ ਨਦਰ ਕਰੇ ਨਾਨਕ ਨਦਰਿ ਬਾਹਰੀ ਸਭ ਕਰਨ ਪਲਾਹਾ ਕਰੇ ਪੌੜੀ ਸੋ ਹਰ ਸਦਾ ਸਰੇਵੀਐ ਜਿਸ ਕਰਤ ਨ ਲਾਗੇ ਵਾਰ ਆੜਾਣੇ ਆਕਾਸ਼ ਕਰ ਖਿਨ ਮਹਿ ਢਾਹੇ ਉਸਾਰਨ ਹਾਰ ਆਪੇ ਜਗਤ ਉਪਾਏ ਕੈ ਕੁਦਰਤ ਕਰੇ ਵਿਚਾਰ ਮਨ ਮੁਖ ਅਗੈ ਲੇਖਾ ਮੰਗੀਐ ਬਹੁਤੀ ਹੋਵੇ ਮਾਰ ਗੁਰਮਖ ਪਤ ਸਿਓ ਲੇਖਾ ਨਿਬੜੈ ਬਖਸ਼ੇ ਸਿਫਤ ਪੰਡਾਰ ਉਥੈ ਹੱਥ ਨਾ ਅਪੜੈ ਕੂਕ ਨਾ ਸੁਣੀਐ ਪੁਕਾਰ ਉਥੈ ਸਤਗੁਰ ਬੇਲੀ ਹੋਵੈ ਕੱਢ ਲਏ ਅੰਤਿਵਾਰ ਇਹ ਨ ਜਨਤਾ ਨੂੰ ਹੋਰ ਸੇਵਾ ਨਹੀਂ ਸਤਗੁਰ ਸਿਰ ਕਰਤਾਰ ਸ਼ਲੋਕ ਮਹੱਲਾ 3 ਬਾਬੀਆ ਜਿਸਨੂੰ ਤੂੰ ਪੁਕਾਰਦਾ ਤਿਸਨੂੰ ਲੋਚੈ ਸਭ ਕੋਈ ਆਪਣੀ ਕਿਰਪਾ ਕਰ ਕੈ ਬਸਸੀ ਵਣ ਤ੍ਰੇਣ ਹਰਿਆ ਹੋਏ ਗੁਰ ਪ੍ਰਸਾਦੀ ਪਾਈਐ ਵਿਰਲਾ ਬੂਝੈ ਕੋਇ ਬਹੰਦਿਆ ਉੱਠਦਿਆਂ ਨਿਤ ਧਿਆਈਐ ਸਦਾ ਸਦਾ ਸੁਖ ਹੋਏ ਨਾਨਕ ਅੰਮ੍ਰਿਤ ਸਰੇ ਵਰਸਦਾ ਗੁਰਮੁਖ ਦੇਵੈ ਹਰ ਸੋਏ ਮਹੱਲਾ ਤੀਜਾ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵਲਾਏ ਸੱਚ ਸੁਣਿਆ ਕੰਨ ਦੇ ਧੀਰਕ ਦੇਵੈ ਸਹਜ ਸੁਭਾਈ ਇੰਦਰੈ ਨੂੰ ਫਰਮਾਇ ਵੁਠਾ ਸਹਿ ਬਰ ਲਾਏ ਅਨ ਤਾਨਿ ਉਪਜੈ ਬਹੁ ਘਣਾ ਕੀਮਤ ਕਹਿਣ ਨਾ ਜਾਏ ਨਾਨਕ ਨਾਮ ਸਲਾਹੇ ਤੂੰ ਸਭਨਾ ਜੀਆਂ ਦੇਂਦਾ ਰਿਜਕ ਸੰਭਾਹੇ ਜਿਤ ਖਾਦੈ ਸੁਖ ਉਪਜੈ ਫਿਰ ਦੁਖ ਨਾ ਲਾਗੈ ਆਏ ਪੌੜੀ ਹਰ ਜਿਓ ਸੱਚਾ ਸੱਚ ਤੂੰ ਸੱਚੇ ਲਹਿ ਮਲਾਈ ਦੂਜਾ ਦੂਜੀ ਤਰਫ ਹੈ ਕੂੜ ਮਿਲੈ ਨਾ ਮਿਲਿਆ ਜਾਇ ਆਪੇ ਜੋੜ ਵਿਛੋੜਿਆ ਆਪੇ ਕੁਦਰਤ ਦੇ ਦਿਖਾਈ ਮੋਹੋ ਸੋਗ ਬਜੋਗ ਹੈ ਪੂਰਬ ਲਿਖਿਆ ਕਮਾਈ ਹਉ ਬਲੇ ਹਾਰੀ ਤਿੰਨ ਕੋ ਜੋ ਹਰ ਚਰਣੀ ਰਹੇ ਲਿਵ ਲਾਈ ਜਿਉ ਜਲਮਹਿ ਕਮਲ ਅਲਿਪਤ ਹੈ ਐਸੀ ਬਣ ਤਬਣਾਈ ਸੇ ਸੁਖੀਏ ਸਦਾ ਸੋਹਣੀ ਜਿਨ ਵਿੱਚੋਂ ਆਪ ਗਵਾਏ ਤਿੰਨ ਸੋਗ ਵਿਜੋਗ ਕਦੇ ਨਹੀਂ ਜੋ ਹਰ ਕੈ ਅੰਕ ਸੁਮਾਏ ਸਲੋਕ ਮਹੱਲਾ ਤੀਜਾ ਨਾਨਕ ਸੋ ਸਲਾਹੀਐ ਜਿਸ ਵਸ ਸਭ ਕਿਛੁ ਹੋਈ ਤਿਸੈ ਸਰੇ ਵਿਹੂ ਪ੍ਰਾਣੀ ਹੋ ਤੇ ਸਬੈਨੇ ਅਵਰਨਾ ਕੋਈ ਗੁਰਮੁਖ ਹਰਿ ਪ੍ਰਭ ਮਨ ਵਸੈ ਤਾਂ ਸਦਾ ਸਦਾ ਸੁਖ ਹੋਈ ਸਹਸਾ ਮੂਲ ਨ ਹੋਵਈ ਸਭ ਚਿੰਤਾ ਵਿੱਚੋਂ ਜਾਏ ਜੋ ਕਿਸ ਹੋਏ ਸੋ ਸਹਜੇ ਹੋਈ ਕਹਿਣਾ ਕਿਸੂ ਨ ਜਾਏ ਸੱਚਾ ਸਾਹਿਬ ਮਨ ਵਸਤੈ ਤਾਂ ਮਨ ਚਿੰਦਿਆ ਫਲ ਪਾਈ ਨਾਨਕ ਤਿਨ ਕਾ ਆਖਿ ਆਪ ਸੁਣੇ ਜੇ ਲੈਨ ਪੰਨੇ ਪਾਏ ਮਹੱਲਾ ਤੀਜਾ ਅੰਮ੍ਰਿਤ ਸਦਾ ਵਰਸਦਾ ਬੂਜਨ ਬੂਜਨ ਹਾਰ ਗੁਰਮਖ ਜਿੰਨੀ 부ਜਿਆ ਹਰ ਅੰਮ੍ਰਿਤ ਰੱਖਿਆ ਉਰ ਧਾਰ ਹਰ ਅੰਮ੍ਰਿਤ ਪੀਵਹਿ ਸਦਾ ਰੰਗ ਰਾਤੇ ਹਉ ਮੈਂ ਤ੍ਰਿਸ਼ਨਾ ਮਾਰ ਅੰਮ੍ਰਿਤ ਹਰ ਕਾ ਨਾਮ ਹੈ ਵਰਸੈ ਕਿਰਪਾ ਧਾਰ ਨਾਨਕ ਗੁਰਮਖ ਨਦਰੀ ਆਇਆ ਹਰੇ ਆਤਮ ਰਾਮ ਮਰਾਰ ਪੌੜੀ ਅਤੁੱਲ ਕਿਉ ਤੋਲੀਐ ਵਿਣ ਤੋਲੇ ਪਾਇਆ ਨਾ ਜਾਏ ਗੁਰ ਕੈ ਸ਼ਬਦ ਵਿਚਾਰੀਐ ਗੁਣ ਮਹਿ ਰਹੈ ਸਮਾਈ ਆਪਣਾ ਆਪ ਆਪ ਤੋਲਸੀ ਆਪੇ ਮਿਲੇ ਮਲਾਈ ਤਿਸ ਕੀ ਕੀਮਤ ਨਾ ਪਵੈ ਕਹਿਣਾ ਕਿਛੂ ਨਾ ਜਾਏ ਹਉ ਬਲੇ ਹਾਰੀ ਗੁਰੇ ਆਪਣੇ ਜਿਨ ਸੱਚੀ ਬੂਝ ਦਿੱਤੀ 부ਝਾਏ ਜਗਤ ਮੁਸੈ ਅਮਰਤ ਲੁੱਟੀਐ ਮਨਮੁਖ ਬੂਝ ਨਾ ਪਾਏ ਵਿਣ ਨਾਵੇਂ ਨਾਲ ਨ ਚੱਲਸੀ ਜ ASCII ਜਨਮ ਗਵਾਏ ਗੁਰਮਤੀ ਜਾਗੇ ਤਿੰਨੀ ਘਰ ਰੱਖਿਆ ਦੂਤਾਂ ਕਾ ਕਿਸ ਨ ਵਸਾਏ ਸ਼ਲੋਕ ਮਹੱਲਾ ਤੀਜਾ ਬਬੀਹਾ ਨ ਬਿਲਲਾਏ ਨ ਤਰਸਾਏ ਇਹੋ ਮਨ ਕਸਮ ਕਾ ਹੁਕਮ ਮੰਨ ਨਾਨਕ ਹੁਕਮ ਮੰਨਿਆ ਤੇ ਖੋਤਰੈ ਚੜੈ ਚਵੱਗਲ ਵੰਨ ਮਹੱਲਾ ਤੀਜਾ ਬਬੀਹਾ ਜਲ ਮਹਿ ਤੇਰਾ ਵਾਸ ਹੈ ਜਲ ਹੀ ਮਾਹੀ ਫਰਾਹੀ ਜਲ ਕੀ ਸਾਰ ਨਾ ਜਾਣਹੀ ਤਾਂ ਤੂੰ ਕੂਕਣ ਪਾਹੀ ਜਲ ਤਲ ਚਹੁ ਦਿਸ ਵਰਸਦਾ ਖਾਲੀ ਕੋਥਾਉ ਨਹੀਂ ਇਤ ਜਲ ਵਰਸਦਾ ਤਖ ਮਰਹਿ ਭਾਗ ਤਿਨਾ ਕੇ ਨਾਹੀ ਨਾਨਕ ਗੁਰਮੁਖ ਤਿਨ ਸੋਜੀ ਪਈ ਜਿਨ ਵਸਿਆ ਮਨ ਮਾਹੀ ਪੌੜੀ 나ਥ ਜਤੀ ਸਿਦ ਪੀਰ ਕਿਨੈ ਅੰਤ ਨਾ ਪਾਇਆ ਗੁਰਮੁਖ ਨਾਮ ਧਿਆਏ ਤੁਝੈ ਸਮਾਇਆ ਯੁਗ ਛਤੀ ਗੁਬਾਰ ਤਿਸ ਹੀ ਪਾਇਆ ਜਲਾ ਬਿੰਬ ਅਸਰਾਲ ਤਿਨੈ ਵਰਤਾਇਆ ਨੀਲ ਅਨੀਲ ਅਗੰਮ ਸਰਜੀਤ ਸੁਬਾਇਆ ਅਗਨ ਉਪਾਈ ਵਾਦ ਭੁਖ ਤਿਹਾਇਆ ਦੁਨੀਆ ਕੈ ਸਿਰ ਕਾਲ ਦੂਜਾ ਪਾਇਆ ਰਖੈ ਰਖਣ ਹਾਰ ਜਿਨ ਸ਼ਬਦ 부ਝਾਇਆ ਸਲੋਕ ਮਹੱਲਾ ਤੀਜਾ ਇਹੋ ਜਲ ਸਭ ਤੈ ਵਰਸਦਾ ਵਰਸੈ ਪਾਏ ਸੁਭਾਈ ਸੇ ਬਿਰਖਾ ਹਰੀਆਵਲੀ ਜੋ ਗੁਰਮੁਕਰਹਿ ਸੁਮਾਈ ਨਾਨਕ ਨਦਰੀ ਸੁਖ ਹੋਏ ਇਹਨਾ ਜਨਤਾ ਕਾ ਦੁਖ ਜਾਏ ਮਹੱਲਾ ਤੀਜਾ ਪਿੰਨੀ ਰਹਿਣ ਚਮਕਿਆ ਉਠਾ ਸਹਿਬਰ ਲਾਈ ਜਿਤ ਉਠੈ ਅਨ ਤਨ ਬਹੁਤਿ ਉਪਜੈ ਜਾਂ ਸਹੁ ਕਰੇ ਰਜਾਈ ਜਿਤ ਖਾਦੈ ਮਨ ਤ੍ਰਿਪਤੀਐ ਜੀਆ ਜੁਗਤ ਸੁਮਾਈ ਇਹੋ ਧਨ ਕਰਤੇ ਕਾ ਖੇਲ ਹੈ ਕਦੇ ਆਵੇ ਕਦੇ ਜਾਏ ਗਿਆਨੀਆਂ ਕਾ ਧਨ ਨਾਮ ਹੈ ਸਦਹੀ ਰਹੇ ਸਮਾਈ ਨਾਨਕ ਜਿਨ ਕੋ ਨਦਰ ਕਰੇ ਤਾਂ ਇਹੋ ਧਨ ਪੱਲੇ ਪਾਈ ਪੌੜੀ ਆਪ ਕਰਾਏ ਕਰੇ ਆਪ ਹਉ ਕੈਸਿਉ ਕਰੀ ਪੁਕਾਰ ਆਪੇ ਲੇਖਾ ਮੰਗਸੀ ਆਪ ਕਰਾਏ ਕਾਰ ਜੋ ਤਿਸ ਭਾਵੇਂ ਸੋ ਥੀਐ ਹੁਕਮ ਕਰੇ گا ਵਾਰ ਆਪ ਛਡਾਏ ਛੁੱਟੀਐ ਆਪੇ ਬਖਸ਼ਣਹਾਰ ਆਪੇ ਵੇਖੈ ਸੁਣੇ ਆਪ ਸਭ ਸਹ ਦੇ ਆਧਾਰ ਸਭ ਮਹਿ ਏਕ ਵਰਤਦਾ ਸਿਰ ਸਿਰ ਕਰੇ ਵਿਚਾਰ ਗੁਰਮੁਖ ਆਪ ਵਿਚਾਰੀਐ ਲੱਗੈ ਸੱਚ ਪਿਆਰ ਨਾਨਕ ਕਿਸਨੂ ਆਖੀਐ ਆਪੇ ਦੇਵਨ ਹਾਰ ਸ਼ਲੋਕ ਮਹਲਾ 3ਆ ਬਾਬੀਹਾ ਇਹੋ ਜਗਤ ਹੈ ਮਤ ਕੋ ਭਰਮ ਭਲਾਏ ਇਹੋ ਬਾਬੀਹਾ ਪਸੂ ਹੈ ਇਸਨੋ ਭੂਜਣ ਨਾਹੀ ਅੰਮ੍ਰਿਤ ਹਰ ਕਾ ਨਾਮ ਹੈ ਜਿਤ ਪੀਤਾ ਤਿਖ ਜਾਏ ਨਾਨਕ ਗੁਰਮੁਖ ਜਿਨ ਪੀਆ ਤਿਨ ਬੋੜ ਨ ਲਾਗੀ ਆਏ ਮਹਲਾ 3ਆ ਮਲਾਰ ਸੀਤਲ ਰਾਗ ਹੈ ਹਰ ਤਿਆਂ ਆਇਆਂ ਸ਼ਾਂਤ ਹੋਏ ਹਰ ਜੀਉ ਆਪਣੀ ਕਿਰਪਾ ਕਰੇ ਤਾਂ ਵਰਤੈ ਸਭ ਲੋਏ ਉੱਠੈ ਜੀਆ ਜੁਗਤ ਹੋਏ ਧਰਨੀ ਨੋ ਸ਼ਿੰਗਾਰ ਹੋਏ ਨਾਨਕ ਇਹੋ ਜਗਤ ਸਭ ਜਲ ਹੈ ਜਲ ਹੀ ਤੇ ਸਭ ਕੋ ਹੋਏ ਗੁਰ ਪ੍ਰਸਾਦੀ ਕੋ ਵਿਰਲਾ ਬੂਜੈ ਸੋ ਜਨ ਮੁਕਤ ਸਦਾ ਹੋਏ ਪੌੜੀ ਸੱਚਾ ਵੇ ਪ੍ਰਵਾਹ ਇਕੋ ਤੂੰ ਧਣੀ ਤੂੰ ਸਭ ਕਿਸੇ ਆਪੇ ਆਪ ਦੂਜੇ ਕਿਸ ਗਣੀ ਮਾਨਸ ਕੂੜਾ ਗਰਭ ਸੱਚੀ ਤੁਧ ਮਣੀ ਆਵਾ ਗੌਣ ਰਚਾਏ ਉਪਾਈ ਮੇਦਨੀ ਸਤਗੁਰ ਸੇਵੇ ਆਪਣਾ ਆਇਆ ਤਿਸ ਗਣੀ ਜੇ ਹਉਮੈ ਵਿੱਚੋਂ ਜਾਏ ਤਾਂ ਕੇਹੀ ਗਣਤ ਗਣੀ ਮਨ ਮੁਖ ਮੋਹੇ ਗਵਾਰ ਜੋ ਭੁੱਲਾ ਮੰਜਵਣੀ ਕੱਟੇ ਪਾਪ ਅਸੰਖ ਨਾ ਮੈਂ ਇੱਕ ਕਣੀ ਸਲੋਕ ਮਹੱਲਾ ਤੀਜਾ ਬਬੀਹਾ ਖਸਮੇ ਕਾ ਮਹਿਲ ਨਾ ਜਾਣਹੀ ਮਹਿਲ ਦੇਖ ਅਰਦਾਸ ਪਾਈ ਆਪਣੇ ਭਾਣੇ ਬਹੁਤਾ ਬੋਲਹਿ ਬੋਲਿਆ ਥਾਏ ਨਾ ਪਾਈ ਖਸਮ ਵੱਡਾ ਦਾਤਾ ਰਹਿ ਜੋ ਇੱਛੇ ਸੋ ਫਲ ਪਾਏ ਬਾਬੀਹਾ ਕਿਆ ਬਪੜਾ ਜਗਤੈ ਕੀ ਤਿਖ ਜਾਏ ਮਹੱਲਾ ਤੀਜਾ ਬਬੀਆ ਪਿੰਨੀ ਰਹਿਣ ਬੋਲਿਆ ਸਹਜੇ ਸੱਚ ਸੁਭਾਈ ਇਹੋ ਜਲ ਮੇਰਾ ਜਿਉ ਹੈ ਜਲ ਬਿਨ ਰਹਿਣ ਨਾ ਜਾਈ ਗੁਰ ਸ਼ਬਦੀ ਜਲ ਪਾਈਐ ਵਿਚੋ ਆਪ ਗੁਆਈ ਨਾਨਕ ਜਿਸ ਬਿਨ ਚਸਾ ਨਾ ਜੀਵੰਦੀ ਸੁ ਸਤਗੁਰ ਦੀ ਆ ਮਲਾਈ ਪੌੜੀ ਖਾਂਡਪਤਾ ਆਲੇ ਅਸ਼ੰਖ ਮੈਂ ਗਣਤ ਨਾ ਹੋਈ ਤੂੰ ਕਰਤਾ ਗੋਵਿੰਦ ਤੁਧ ਸਿਰ ਜੀ ਤੁਦੈ ਗੋਈ ਲੱਖ ਚੌਰਾਸੀ ਮੇਦਨੀ ਤੁਜੇ ਹੀ ਤੇ ਹੋਈ ਇਕ ਰਾਜੇ ਖਾਨ ਮਲੂਕ ਕਹਿ ਕਹਾਵਹਿ ਕੋਈ ਇਕ ਸਾਹਾ ਸਦਾ ਵਹਿ ਸੰਚ ਧਨ ਦੂਜੈ ਪਤ ਖੋਈ ਇਕ ਦਾਤੇ ਇਕ ਮੰਗਤੇ ਸਭਨਾ ਸਿਰ ਸੋਈ ਵਿਣ ਨਾਮ ਹੈ ਬਾਜਾਰੀਆ ਪਿਹਾਵਲ ਹੋਈ ਕੂੜਨ ਖੁੱਟੇ ਨਾਨਕਾ ਸੱਚ ਕਰੇ ਸੋ ਹੋਈ ਸ਼ਲੋਕ ਮਹਲਾ ਤੀਜਾ ਬਬੀਹਾ ਗੁਣਵੰਤੀ ਮਹਿਲ ਪਾਇਆ ਔਗਣਵੰਤੀ ਦੂਰ ਅੰਤਰ ਤੇ ਰ ਹਰ ਵਸੈ ਗੁਰਮੁਖ ਸਦਾ ਹਜੂਰ ਕੂਕ ਪੁਕਾਰ ਨਾ ਹੋਵੇ ਨਦਰੀ ਨਦਰ ਨਿਹਾਲ ਨਾਨਕ ਨਾਮ ਰੱਤੇ ਸਹਜੇ ਮੀਲੇ ਸ਼ਬਦ ਗੁਰੂ ਕੈ ਕਾਲ ਮਹੱਲਾ ਤੀਜਾ ਬਾ ਬੀਹਾ ਬੇਨਤੀ ਕਰੇ ਕਰ ਕਿਰਪਾ ਦੇਹੋ ਜੀ ਦਾਨ ਜਲ ਬਿਨ ਪਿਆਸ ਨਾ ਉੱਤਰੈ ਛੁਟਕ ਜਾਹੇ ਮੇਰੇ ਪ੍ਰਾਨ ਤੂੰ ਸੁਖ ਦਾਤਾ ਬੇਅੰਤ ਹੈ ਗੁਣ ਦਾਤਾ ਨੇਧਾਨ ਨਾਨਕ ਗੁਰਮੁਖ ਬਖਸ਼ ਲੈ ਅੰਤ ਬੇਲੀ ਹੋਏ ਭਗਵਾਨ ਪੌੜੀ ਆਪੇ ਜਗਤ ਉਪਾਏ ਕੈ ਗੁਣ ਔਗਣ ਕਰੇ ਵਿਚਾਰ ਤ੍ਰੈ ਗੁਣ ਸਰਬ ਜੰਜਾਲ ਹੈ ਨਾਮ ਨਾ ਧਰੇ ਪਿਆਰ ਗੁਣ ਛੋੜ ਔਗਣ ਕਮਾਮ ਦੇ ਦਰਗਾਹ ਹੋਏ ਖੁਆਰ ਜੂਆ ਜਨਮ ਤਿੰਨੀ ਹਾਰਿਆ ਕੇਤ ਆਏ ਸੰਸਾਰ ਸੱਚਾ ਸ਼ਬਦ ਮਨ ਮਾਰਿਆ ਅਹਨਸਰ ਨਾਮ ਪਿਆਰ ਜਿੰਨੀ ਪੁਰਖੀ ਉਰਤਾਰਿਆ ਸੱਚਾ ਅਲਖ ਅਪਾਰ ਤੂੰ ਗੁਣ ਦਾਤਾ ਨਿਧਾਨ ਹੈ ਅਸੀਂ ਅਬ ਗਣਿਆਰ ਜਿਸ ਬਖਸ਼ੇ ਸੋ ਪਾਏ ਸੀ ਗੁਰ ਸ਼ਬਦੀ ਵਿਚਾਰ ਸ਼ਲੋਕ ਮਹੱਲਾ 5 ਰਾਤ ਨਾ ਵਿਹਾਵੀ ਸਾਕਤਾਂ ਜਿੰਨਾ ਵਿਸਰੈ ਨਾ ਰਾਤੀ ਦਿਨ ਸੋ ਸੋਹੇ ਲੀਆ ਨਾਨਕ ਹਰ ਗੁਣ ਗਾਉ ਮਹੱਲਾ ਪੰਜਵਾਂ ਰਤਨ ਜਵੇ ਹਰਮਾਨ ਕਾ ਹੱਬੇ ਮਣੀ ਮਤਨ ਨਾਨਕ ਜੋ ਪ੍ਰਭ ਪਾਣਿਆ ਸੱਚੇ ਦਰਸੋ ਹਨ ਪੌੜੀ ਸੱਚਾ ਸਤਗੁਰ ਸੇਵ ਸੱਚ ਸੰਭਾਲਿਆ ਅੰਤ ਖਲੋਆ ਆਈ ਜੇ ਸਤਗੁਰੇ ਅੱਗੇ ਘਾਲਿਆ ਪੋਹੇ ਨਾ ਸਕੈ ਜਮ ਕਾਲ ਸੱਚਾ ਰਖਵਾਲਿਆ ਗੁਰਸਾਖੀ ਜੋਤ ਜਗਾਇ ਦੀਵਾ ਬਾਲਿਆ ਮਨਮੁਖ ਵਿਣ ਨਾਮੈ ਕੂੜਿਆਰ ਫਿਰ ਹੈ ਬੇਤਾਲਿਆ ਪਸ਼ੂ ਮਾਨਸ ਚੰਮ ਪਲੇਟੇ ਅੰਦਰੋਂ ਕਾਲਿਆ ਸਭੋ ਵਰਤੈ ਸੱਚ ਸੱਚੈ ਸ਼ਬਦ ਨਿਹਾਲਿਆ ਨਾਨਕ ਨਾਮ ਨਿਧਾਨ ਹੈ ਪੂਰੇ ਗੁਰ ਦੇ ਖਾਲਿਆ ਸ਼ਲੋਕ ਮਹੱਲਾ ਤੀਜਾ ਬਾਬੀ ਹੈ ਹੁਕਮ ਪਛਾਣਿਆ ਗੁਰ ਕੈ ਸਹਿਜ ਸੁਭਾਏ ਮੇਗ ਵਰਸੈ ਦਿਆ ਕਰ ਗੂੜੀ ਸਹਿ ਪਰ ਲਾਈ ਬਬੀਏ ਕੂਕ ਪਕਾਰ ਰਹਿ ਗਈ ਸੁਖ ਵਸਿਆ ਮਨ ਆਈ ਨਾਨਕ ਸੋ ਸਲਾਹੀਐ ਜੇ ਦੇਂਦਾ ਸਭਨਾ ਜੀਆ ਰਿਜਕ ਸੰਵਾਏ ਮਹੱਲਾ ਤੀਜਾ ਚਾਤਰ ਕ ਤੂੰ ਨਾ ਜਾਣੀਂ ਕਿਆ ਤੁਧ ਵਿੱਚ ਤਿਖਾ ਹੈ ਕਿਤ ਪੀਤਾ ਤਿਖ ਜਾਏ ਦੂਜਾ ਪਾਏ ਪਰਮਿਆਂ ਅੰਮ੍ਰਿਤ ਜਲ ਪੱਲੇ ਨਾ ਪਾਈ ਨਦਰ ਕਰੇ ਜੇ ਆਪਣੀ ਤਾਂ ਸਤਿਗੁਰ ਮਿਲੈ ਸੁਭਾਈ ਨਾਨਕ ਸਤਿਗੁਰ ਤੇ ਅੰਮ੍ਰਿਤ ਜਲ ਪਾਇਆ ਸਹਜੇ ਰਹਿਆ ਸਮਾਏ ਪੌੜੀ ਇੱਕ ਵਣਖੰਡ ਬੈ ਸਹਜਾਈ ਸਦਨਾ ਦੇਵਹੀ ਇੱਕ ਪਾਲਕ ਕਰ ਭੰਨ ਸੀਤਲ ਜਲ ਹੀ ਵਹੀ ਇੱਕ ਭਸਮ ਚੜਾਵੈ ਅੰਗ ਮੈਲ ਨਾ ਧੋਵੇ ਹੀ ਇਕ ਜਟਾ ਬਿਕਟ ਬਿਕਰਾਲ ਕੁੱਲ ਘਰ ਖੋਵਹਿ ਇਕ ਨਗਨ ਫਿਰਹਿ ਦਿਨ ਰਾਤ ਨੀਂਦ ਨਾ ਸੋਵਹਿ ਇਕ ਅਗਨ ਜਲਾਵਹਿ ਅੰਗ ਆਪ ਵੀ ਗੋਵਹਿ ਵਿਣ ਨਾਮੈ ਤਨ ਸ਼ਾਰ ਕਿਆ ਕਹਿ ਰੋਵਹਿ ਸੋਹਣ ਖਸਮ ਦਵਾਰ ਜੇ ਸਤਗੁਰ ਸੇਵਹਿ